ਹਾਂਜੀ ਕਿਸਾਨ ਵੀਰੋ, ਅੱਜ ਇੱਕ ਯੂਟਿਊਬਰ ਦੀ ਵੀਡੀਓ ਦੇਖ ਰਹੇ ਸੀ ਅਤੇ ਉਹ 'ਚ ਉਹ ਕਹਿ ਰਿਹਾ ਸੀ ਕਣਕ 'ਚ ਇਕੱਲੀ ਡੀ ਏ ਪੀ ਯੂਰੀਆ ਅਤੇ ਪਾਣੀ ਲਾਓ, ਕਣਕ ਹੋ ਜੂਗੀ ਅਤੇ ਆਪਦਾ ਵਿਹਲੇ ਰਹੋ, ਠੰਡ ਦਾ ਆਨੰਦ ਮਾਣੋ, ਵਿਆਹਾਂ 'ਤੇ ਜਾਓ, ਕੁਛ ਕਰਨ ਦੀ ਲੋੜ ਨਹੀਂ। ਅਤੇ ਕਿਸਾਨ ਵੀਰੋ, ਇਹਨਾਂ ਨੂੰ ਤਾਂ ਫੇਸਬੁੱਕ YouTube ਤੋਂ ਪੈਸੇ ਆ ਜਾਣਗੇ, ਆਪ ਨੂੰ ਤਾਂ ਖੇਤੀ 'ਤੇ ਆ ਖੇਤੀ 'ਚੋਂ ਹੀ ਆਉਣੇ ਪੈਸੇ। ਇਹਦਾ ਹੁਣ ਪਝੱਤਰ ਅੱਸੀ ਹਜ਼ਾਰ ਵਾਲੀ ਜ਼ਮੀਨ 'ਤੇ ਬੈਠੇ ਹੋਣੇ ਠੇਕੇ 'ਤੇ, ਉੱਥੇ ਜਿੱਥੇ ਠੇਕਾ ਪਝੱਤਰ ਅੱਸੀ ਹਜ਼ਾਰ ਹੈ, ਉੱਥੇ ਮੰਨਦੇ ਆ ਵੀ ਹੋ ਸਕਦਾ ਵੀ ਉੱਥੇ ਇਕੱਲੇ ਪਾਣੀ ਯੂਰੀਆ ਨਾਲ ਹੀ ਕਣਕ ਹੋ ਜੇ। ਪਰ ਕਈ ਵਾਹਣ ਇਹੋ ਜਿਹੇ ਜਿੱਥੇ ਤੀਹ ਪੈਂਤੀ ਹਜ਼ਾਰ ਠੇਕਾ ਜ਼ਮੀਨ ਦਾ ਰੇਸਲੇ ਵਾਹਣ ਹੈ, ਉੱਥੇ ਆਪ ਨੂੰ ਥੋੜ੍ਹਾ ਜਿਹਾ ਦੂਜੇ ਵਾਹਨਾਂ ਨਾਲੋਂ, ਤਗੜੇ ਵਾਹਨਾਂ ਨਾਲੋਂ ਪੰਜ ਸੱਤ ਸੌ ਹਜ਼ਾਰ ਰੁਪਈਆ ਕਿੱਲੇ ਦਾ ਵੱਧ ਖਰਚ ਕਰਕੇ ਫਿਰ ਝਾੜ ਦਿੰਦੀ ਹੈ ਕਣਕ। ਅਤੇ ਜਿਵੇਂ ਇਹਨੇ ਠੀਕ ਹੈ ਇਹ ਗੱਲ ਆਪਾਂ ਇਸ 'ਚ ਦੋਰਾਏ ਨਹੀਂ, ਠੀਕ ਹੈ ਮੌਸਮ 'ਤੇ ਝਾੜ ਨਿਰਭਰ ਕਰਦਾ, ਇਹ 'ਚ ਕੋਈ ਉਹ ਨਹੀਂ ਹੈਗਾ, ਪਰ ਉਹ ਮਿਹਨਤ ਵੀ ਤੁਹਾਡੀ ਜਿਹੜੀ ਹੈਗੀ ਆ ਕੰਮ ਕਰਦੀ ਹੈ। ਇਹ ਨਹੀਂ ਵੀ ਆਪਾਂ ਇਕੱਲਾ ਮੌਸਮ 'ਤੇ ਨਿਰਾ ਖੁਰਾ ਛੱਡ ਦਈਏ। ਇੱਕ ਹੋਰ ਦੱਸਣਾ ਚਾਹੁੰਦਾ, ਜੇ ਦੁ ਤੁਹਾਡਾ ਦੁਕਾਨਦਾਰ ਸਹੀ ਇਮਾਨਦਾਰ ਹੈ, ਨੌਲੇਜ ਰੱਖਦਾ, ਉਹ ਤੋਂ ਵੱਡਾ ਡਾਕਟਰ ਨਹੀਂ, ਚਾਹੇ ਕਿੰਨੀ ਵੀਡੀਓ ਪਾਈ ਜਾਣ, ਉਹ ਤੋਂ ਵੱਡਾ ਡਾਕਟਰ ਹੈ ਨਹੀਂ। ਅਤੇ ਇਸ ਕਰਕੇ ਜਿਵੇਂ ਇਹਨਾਂ ਨੇ ਇਹ ਗੱਲ ਆਖਦਾ ਰਹਿੰਦਾ ਵੀ ਪੈਕਟ ਨਾਲ ਕੀ ਝਾੜ ਵੱਧ ਗਿਆ, ਪਰ ਮੈਂ ਦੱਸਣਾ ਚਾਹੁੰਦਾ ਕਿਹਨੇ ਇਸ ਸਾਲ ਪੈਕਟ ਪਾਇਆ ਝੋਨੇ 'ਚ? ਝੋਨੇ 'ਚ ਤਾਂ ਸਾਰੀ ਤੁਹਾਡੇ ਆਖੇ ਲਾ ਕੇ ਕੀਤਾ, ਕੋਈ ਸਪਰੇਅ ਨਹੀਂ ਹੋਈ। ਜਿਹੜੀ ਦੁਕਾਨ 'ਤੇ ਪੰਜਾਹ ਲੱਖ ਦੀ ਸਪਰੇਅ ਹੁੰਦੀ ਹੁੰਦੀ ਸੀ, ਉਹ 'ਤੇ ਪੱਚੀ ਲੱਖ ਦੀ ਸਪਰੇਅ ਵਿਕੀ ਹੈ। ਅਤੇ ਕਿਵੇਂ ਪੈਕਟ ਪਾ ਲਏ ਅਤੇ ਕਿਵੇਂ ਸਪਰੇਆਂ ਹੋ ਗਈਆਂ? ਤੁਸੀਂ ਕਰਨ ਕਰਨ ਤਾਂ ਦਿੰਦੇ ਨਹੀਂ ਕਿਸੇ ਨੂੰ। ਤੁਸੀਂ ਇਹ ਗੱਲ ਤਾਂ ਆਖੀ ਗਏ ਵੀ ਝੋਨੇ 'ਤੇ ਕੋਈ ਬਿਮਾਰੀ ਨਹੀਂ, ਕੁਛ ਨਾ ਕਰੋ, ਅਤੇ ਜਦੋਂ ਮੁੰਜਰਾਂ ਚਿੱਟੀਆਂ ਨਿਕਲ ਆਉਣਗੀਆਂ ਅੱਧ ਤੋਂ ਵੱਧ, ਉਦੋਂ ਕਹਿੰਦੇ ਹੁਣ ਫੇਰ ਨਹੀਂ ਫਾਇਦਾ, ਹੁਣ ਸੁੰਡੀ ਨੁਕਸਾਨ ਕਰ ਗਈ, ਹੁਣ ਕੋਈ ਫਾਇਦਾ ਨਹੀਂ ਜਿਹੜਾ ਸੁੰਡੀ ਨੇ ਆਪਦਾ ਕੰਮ ਕਰਨਾ ਸੀ ਕਰ ਗਏ ਸੀ। ਇਸ ਕਰਕੇ ਕਿਸਾਨ ਵੀਰੋ ਬੇਨਤੀ ਹੈ, ਕਈ ਚੀਜ਼ਾਂ ਠੀਕ ਹੈ ਵੀ ਆਪ ਨੂੰ ਪੋਲੀਓ ਦੀਆਂ ਬੂੰਦਾਂ ਜਾਂ ਕਈ ਟੀਕੇ ਬੱਚੇ ਨੂੰ ਇਹੋ ਜਿਹੇ ਲਵਾਉਣੇ ਪੈਂਦੇ ਆ ਵੀ ਜਿਹੜੇ ਲਾ ਲਓ ਵੀ ਤੁਸੀਂ ਬਿਮਾਰੀ ਆਉਣ ਤੋਂ ਪਹਿਲਾਂ ਹੀ ਆਪ ਨੂੰ ਕਰਨੇ ਪੈਂਦੇ ਆ, ਵੀ ਸਿਸਟਮ ਸਾਰਾ ਵੀ ਟੀਕੇ ਜਾਂ ਪੋਲੀਓ ਦੀਆਂ ਬੂੰਦਾਂ ਵੀ ਬਿਮਾਰੀ ਨਾ ਆਵੇ। ਅਤੇ ਜੇ ਬਿਮਾਰੀ ਆ ਗਈ ਫਿਰ ਉਹਦਾ ਕੀ ਹੱਲ ਹੀ ਹੈ ਨਹੀਂ, ਨਾਲੇ ਖਰਚੇ ਵੱਧ ਹੁੰਦੇ ਆ, ਨਾਲੇ ਉਹੋ ਜਿਹੀ ਗੱਲ ਨਹੀਂ ਬਣਦੀ। ਇਸ ਕਰਕੇ ਨਿਰਾ ਖੁਰਾ ਇਹਨਾਂ ਦੇ ਆਖੇ ਨਾ ਲੱਗੋ। ਮੇਰੀ ਬੇਨਤੀ ਹੈ ਵੀ ਠੀਕ ਹੈ, ਇਹਨਾਂ ਦਾ ਵੀ ਕਿੱਲਾ ਦੋ ਕਿੱਲਾ ਤਜਰਬਾ ਕਰ ਲਓ, ਸਾਡਾ ਵੀ ਕਰਕੇ ਦੇ। ਇੱਕ ਇਹ ਕਹਿੰਦੇ ਯੂਟਿਊਬਰ ਕਹਿੰਦਾ ਵੀ ਆਪਦੇ ਪਿਓ ਦਾਦੇ ਨੂੰ ਪੁੱਛ ਲਓ ਵੀ ਕਦੇ ਡੀ ਏ ਪੀ ਅਤੇ ਯੂਰੀਆ ਤੋਂ ਬਿਨਾਂ ਕੁਛ ਕਣਕ 'ਚ ਪਾਇਆ ਸੀਗਾ। ਮੈਂ ਦੱਸਣਾ ਚਾਹੁੰਦਾ ਇਹਨੂੰ, ਪਹਿਲਾਂ ਕਣਕ ਝਾੜ ਕਿੰਨਾ ਦਿੰਦੀ ਹੁੰਦੀ ਸੀ, ਤੀਹ ਪੈਂਤੀ ਮਣ, ਅਤੇ ਹੁਣ ਕਣਕਾਂ ਦੇ ਝਾੜ ਕਿੱਥੇ ਵਗ ਗਏ। ਅਤੇ ਇੱਕ ਪਹਿਲਾਂ ਫਸਲਾਂ ਦੋ ਹੀ ਹੁੰਦੀਆਂ ਸੀ, ਹੁਣ ਤਿੰਨ ਤਿੰਨ ਫਸਲਾਂ ਹੋਣ ਲੱਗ ਗਈਆਂ। ਪਹਿਲਾਂ ਡੀ ਏ ਪੀ ਯੂਰੀਆ ਕਿੰਨੀ ਘੱਟ ਪੈਂਦੀ ਹੁੰਦੀ ਸੀ, ਹੁਣ ਉਹਦੇ ਨਾਲੋਂ ਡੀ ਏ ਪੀ ਯੂਰੀਆ ਦੁੱਗਣੀ ਦੁੱਗਣੀ ਪੈਣ ਲੱਗ ਗਈ ਅਤੇ ਐਟੋਮੈਟਿਕ ਹੀ ਬਿਮਾਰੀਆਂ ਵੱਧਦੀਆਂ ਖੇਤ 'ਚੋਂ। ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਵੀਰੋ, ਨਿਰਾ ਖੁਰਾ ਇਹਨਾਂ ਦੇ ਆਖੇ ਨਾ ਲੱਗੋ, ਆਪਦੇ ਖੇਤ ਦੇ ਹਿਸਾਬ ਨਾਲ ਦੇਖੋ। ਨਵੀਆਂ ਘਾਟਾਂ ਆਉਣ ਲੱਗ ਗਈਆਂ, ਨਵੀਆਂ ਬਿਮਾਰੀਆਂ ਆਉਣ ਲੱਗ ਗਈਆਂ, ਆਪਦੇ ਖੇਤ ਦਾ ਨਿਰੀਖਣ ਜ਼ਰੂਰ ਰੱਖੋ ਅਤੇ ਕਿਸੇ ਦੇ ਆਖੇ ਲੱਗਣ ਦੀ ਲੋੜ ਨਹੀਂ।